ਹਾਦਸੇ ਤੋਂ ਬਚਾਏ ਗਏ ਨੇ ਕੁੱਲ ਅੱਠ ਭਾਰਤੀ। ਰੈਸਕਿਊ ਕੀਤੇ ਗਏ ਨੌਂ ਕਰੂ ਮੈਂਬਰਾਂ ਦੇ ਵਿੱਚ ਅੱਠ ਭਾਰਤੀ ਨੇ। ਦੱਸਦੇ ਕਿ oil tanker ਵਾਲੇ ਸਮੁੰਦਰੀ ਜਹਾਜ਼ ਤੇ ਮੌਜੂਦ ਸਨ ਤੇ ਸੋਲਾਂ ਮੈਂਬਰ ਜਿਹੜੇ ਨੇ ਮੌਜੂਦ ਸਨ। ਸੱਤ ਅਜੇ ਵੀ ਲਾਪਤਾ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਭਾਰਤੀ ਤੇ ਦੋ ਸ਼੍ਰੀਲੰਕਾ ਦੇ ਨੇ। ਭਾਰਤ ਦੇ ਆਈਐਨਐਸ ਤੇਗ ਤੇ ਏਅਰਕ੍ਰਾਫਟ ਪੀ ਅੱਠ ਆਈ ਨੂੰ ਬਚਾਉਣ ਦੇ ਲਈ ਭੇਜਿਆ। ਦੱਸਦੇ ਕਿ ਓਮਾਨ ਤੇਲ ਟੈਂਕਰ ਹਾਦਸੇ ਤੋਂ ਅੱਠ ਭਾਰਤੀ ਜਿਹੜੇ ਨੇ ਬਚਾਏ ਜਾ ਚੁੱਕੇ ਨੇ। ਓਮਾਨ ਤੇਲ ਟੈਂਕਰ ਹਾਦਸੇ ਦੇ ਵਿੱਚ ਅੱਠ ਭਾਰਤੀਆਂ ਨੂੰ ਬਚਾਇਆ ਗਿਆ ਹੈ ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਰੈਸਕਿਊ ਕੀਤੇ ਗਏ ਨੌਂ ਕਰੂ ਮੈਂਬਰਾਂ ਦੇ ਵਿੱਚੋਂ ਜਿਹੜੇ ਨੇ ਅੱਠ ਭਾਰਤੀ ਨੇ ਤੇ ਫਿਲਹਾਲ ਸੱਤ ਲਾਪਤਾ ਨੇ। ਹਜੇ ਵੀ ਸੱਤ ਕਰੂ ਮੈਂਬਰ ਜਿਹੜੇ ਨੇ ਉਹਨਾਂ ਦੀ ਤਲਾਸ਼ ਚੱਲ ਰਹੀ ਹੈ। Oil tanker ਦੇ ਵਿੱਚ ਸੱਤ ਅਜੇ ਵੀ ਲਾਪਤਾ ਨੇ, ਜਿਸ ਦੇ ਵਿੱਚ ਕਿ ਪੰਜ ਭਾਰਤੀ ਤੇ ਦੋ ਜਿਹੜੇ ਨੇ ਸ਼੍ਰੀਲੰਕਾ ਦੇ ਨੇ। ਭਾਰਤ ਨੇ ਆਈਐਨਐਸ ਤੇਗ ਤੇ ਏਅਰਕ੍ਰਾਫਟ ਪੀ ਇਕਾਸੀ ਨੂੰ ਅੱਠ ਆਈ ਨੂੰ ਜਿਹੜਾ ਹੈ ਭੇਜਿਆ ਹੈ। ਓਮਾਨ ਤੇਲ ਟੈਂਕਰ ਹਾਦਸੇ ਤੋਂ ਬਚਾਏ ਗਏ ਨੇ ਕੁੱਲ ਅੱਠ ਭਾਰਤੀ, ਜਿਨ੍ਹਾਂ ਦੇ ਵਿੱਚੋਂ ਦੱਸ ਦਈਏ ਕਿ ਰੈਸਕਿਊ ਕੀਤੇ ਗਏ ਨੌਂ ਮੈਂਬਰਾਂ ਦੇ ਵਿੱਚੋਂ ਅੱਠ ਭਾਰਤ ਦੇ ਨੇ ਤੇ ਸੱਤ ਅਜੇ ਵੀ ਲਾਪਤਾ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਜਿਹੜੇ ਨੇ ਭਾਰਤ ਦੇ ਨੇ। ਤੇ ਭਾਰਤ ਨੇ ਆਈਐਨਐਸ ਤੇਗ ਤੇ ਏਅਰਕ੍ਰਾਫਟ ਪੀ ਅੱਠ ਆਈ ਨੂੰ ਬਚਾਉਣ ਦੇ ਲਈ ਭੇਜਿਆ।